ਮੈਂ ਇੱਕ ਕਹਾਣੀ ਸੁਣ ਰਿਹਾ ਸੀ, ਬੜੀ ਪਿਆਰੀ ਸੀ, ਕਿ ਇੱਕ ਅਰਥੀ ਨੂੰ ਲੋਕ ਲੈ ਕੇ ਜਾ ਰਹੇ ਨੇ। ਤੁਸੀਂ ਵੇਖਿਆ ਹੋਵੇਗਾ ਦੁਨੀਆ 'ਚ ਜਦੋਂ ਕੋਈ ਮੋਢਿਆਂ ਤੇ ਚੱਕਿਆ ਹੁੰਦਾ ਹੈ, ਉਹਦੀਆਂ ਗੱਲਾਂ ਕਰਦੇ ਆ ਕਿ ਨਹੀਂ ਲੋਕ? ਇਹ ਆਏਂ ਸੀ, ਇਹ ਆਏਂ ਸੀ, ਇਹ ਚੰਗਾ ਸੀ, ਇਹ ਮਾੜਾ ਸੀ, ਜਿਹਦੀ ਅਰਥੀ ਚੱਕੀ ਹੋਈ ਹੈ। ਤੇ ਜਿੰਨੇ ਲੋਕ ਜਾ ਰਹੇ ਸੀ, ਸਭ ਦੀਆਂ ਗੱਲਾਂ ਕਰਦੇ ਜਾ ਰਹੇ ਨੇ। ਤੇ ਲੋਕ ਕਹਿੰਦੇ ਜਾ ਰਹੇ ਨੇ, ਇਹ ਤਾਂ ਯਾਰ ਨਰਕਾਂ ਨੂੰ ਜਾਊਗਾ, ਇਹ ਨਰਕਾਂ ਨੂੰ ਜਾਏਗਾ, ਇਹ ਨਹੀਂ ਸਵਰਗ ਨੂੰ ਜਾ ਸਕਦਾ। ਕਿਉਂ ਨਹੀਂ ਜਾਏਗਾ? ਕਹਿੰਦੇ ਇਹਨੇ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕੀਤਾ, ਇਹ ਨਰਕਾਂ ਨੂੰ ਜਾਏਗਾ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਇਹ ਗੱਲਾਂ ਚੱਲ ਰਹੀਆਂ ਨੇ ਨਾ, ਤੇ ਚੱਲਦੀਆਂ ਹੋਈਆਂ ਗੱਲਾਂ ਸੁਣ ਰਿਹਾ ਕੋਈ। ਕੌਣ ਸੁਣਦਾ ਹੈ? ਸਿਆਣੇ ਕਹਿੰਦੇ, ਜਦੋਂ ਤੱਕ ਸਰੀਰ ਜਲਦਾ ਨਹੀਂ ਨਾ, ਉਦੋਂ ਤੱਕ ਆਤਮਾ ਸੁਣਦੀ ਹੈ ਵੀ ਮੇਰੇ ਬਾਰੇ ਕੋਈ ਕੀ ਕਹਿ ਰਿਹਾ। ਸੁਣ ਰਿਹਾ ਤੇ ਸੁਣ ਕੇ ਬੜਾ ਦੁਖੀ ਹੋਇਆ। ਤੇ ਲੋਕ ਗੱਲਾਂ ਕਰਦੇ ਜਾ ਰਹੇ ਨੇ, ਇੰਨੇ ਨੂੰ ਉਹਦੇ ਨੇੜ ਦੀ ਇੱਕ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਵਰਗਾ ਕੋਈ ਪੂਰਨ ਸਾਧੂ ਆਪਣੇ ਗੁਰੂ ਦੀ, ਗੁਰੂ ਨਾਨਕ ਦੀ ਮਸਤੀ ਵਿੱਚ ਲੰਘਦਾ ਹੈ। ਤੇ ਜਦੋਂ ਗੁਰੂ ਨਾਨਕ ਦੀ ਮਸਤੀ ਵਿੱਚ ਲੰਘੇ ਤੇ ਉਹਨਾਂ ਦੇ ਚਰਨਾਂ ਤੋਂ ਉੱਠਣ ਵਾਲੀ ਜਿਹੜੀ ਧੂੜ ਸੀ ਨਾ, ਉਹ ਧੂੜ ਉੱਡਦੀ ਹੈ। ਤੇ ਉਹ ਬੜੀ ਮਸਤੀ ਵਿੱਚ ਲੰਘ ਗਿਆ ਤੇ ਕਿਸੇ ਨੂੰ ਕੋਈ ਖਬਰ ਨਹੀਂ, ਕਿਸੇ ਨੂੰ ਕੋਈ ਮਤਲਬ ਨਹੀਂ, ਸਾਰੇ ਗੱਲਾਂ ਵਿੱਚ ਮਸਤ ਨੇ। ਅਰਥੀ ਸ਼ਮਸ਼ਾਨ ਵਿੱਚ ਪਹੁੰਚ ਗਈ ਤੇ ਸ਼ਮਸ਼ਾਨ ਵਿੱਚ ਪਹੁੰਚ ਕੇ ਜਦੋਂ ਉਸ ਅਰਥੀ ਨੂੰ ਲੱਕੜਾਂ ਤੇ ਰੱਖਿਆ ਗਿਆ ਨਾ, ਉਸ ਬੰਦੇ ਨੂੰ ਜਲਾਇਆ ਗਿਆ ਤੇ ਉਹਦਾ ਫਾਈਨਲ ਸੀ, ਉਹਨੂੰ ਲੱਗਦਾ ਸੀ ਕਿ ਮੈਂ ਨਰਕਾਂ ਨੂੰ ਜਾਵਾਂਗਾ। ਜਦੋਂ ਉਹਨੂੰ ਅੱਗ ਲਾਈ ਗਈ ਤੇ ਦੇਵ ਦੂਤ ਆ ਗਏ, ਰੱਬ ਦੇ ਦੂਤ ਆ ਗਏ। ਜਦੋਂ ਦੇਵਤੇ ਆਏ ਨਾ, ਤੇ ਉਹਦੀ ਆਤਮਾ ਵੇਖਦੀ ਹੈ, ਦੇਵਤਿਆਂ ਨੂੰ ਵੇਖ ਕੇ ਉਹਨੇ ਹੱਥ ਜੋੜੇ, ਕਹਿੰਦਾ, ਤੁਸੀਂ ਇੱਥੇ ਕਿਵੇਂ? ਮੈਨੂੰ ਤਾਂ ਜਮਦੂਤ ਲੈਣ ਆਉਂਦੇ ਸੀ। ਤੇ ਉਹ ਦੇਵਤੇ ਕਹਿੰਦੇ, ਆਉਣਾ ਤਾਂ ਜਮਦੂਤਾਂ ਨੇ ਹੀ ਸੀ, ਪਰ ਜਦੋਂ ਤੂੰ ਆ ਰਿਹਾ ਸੀ ਨਾ, ਰਾਸਤੇ ਵਿੱਚ ਇੱਕ ਸਾਧੂ ਲੰਘਿਆ ਸੀ ਤੇ ਉਸ ਸਾਧੂ ਦੇ ਚਰਨਾਂ ਤੋਂ ਉੱਠਣ ਵਾਲੀ ਧੂੜ ਤੇਰੇ ਤੇ ਪੈ ਗਈ ਤੇ ਉਸ ਧੂੜ ਨੇ ਜਨਮਾਂ ਜਨਮਾਂ ਦੇ ਤੇਰੇ ਪਾਪ ਮਿਟਾ ਦਿੱਤੇ। ਹੁਣ ਗੁਰੂ ਪਿਆਰੀ ਸਾਧ ਸੰਗਤ, ਐਵੇਂ ਨਹੀਂ ਸਤਿਗੁਰ ਕਹਿੰਦੇ, ਸਾਧ ਕੀ ਧੂਰ ਕਰਹੁ ਇਸਨਾਨ, ਸਾਧ ਉੱਪਰ ਜਾਈਐ ਪਿਆਰੀ ਸਾਧ ਸੰਗਤ, ਉਹ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਕੋਲ ਆਇਆ, ਆ ਕੇ ਉਸਨੇ ਮੱਥਾ ਟੇਕਿਆ, ਹੱਥ ਜੋੜ ਕੇ ਬਹਿ ਗਿਆ ਤੇ ਮਹਾਂਪੁਰਸ਼ਾਂ ਦੀ ਨਜ਼ਰ ਗਈ, ਸਿਮਰਨ ਕਰਨ ਵਾਲੀਆਂ ਸੰਗਤਾਂ 'ਚ ਬਹਿ ਗਿਆ।
ਕੁਰਬਾਨ।
ਹੁਣ ਤੁਸੀਂ ਜਿੰਨੇ ਬੈਠੇ ਹੋ ਨਾ, ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ
ਨਾਮ ਜਪਾਵੈ।
ਬੜੇ ਭਾਗਾਂ ਨਾਲ ਮੇਲੇ ਹੁੰਦੇ ਨੇ ਪਿਆਰੀ ਸੰਗਤ।
ਇਹ ਸੰਯੋਗ ਜਿਹੜੇ ਨੇ, it's not a common community, ਇਹ ਸਧਾਰਨ ਸੰਯੋਗ ਨਹੀਂ ਹੈ। ਇਹਨੂੰ ਜੇ ਮੈਂ ਸੁਪਰਨੈਚੁਰਲ ਵੀ ਕਹਿ ਦੇਵਾਂ ਕਿ ਅਦਵਿਤੀय ਹੈ, ਅਦਭੁਤ ਸੰਯੋਗ ਹੈ, ਤੇ ਕੋਈ ਅਤਕਥਨੀ ਨਹੀਂ, ਕਿਉਂਕਿ ਬਿਨ ਭਾਗਾਂ ਸਤਸੰਗ ਨਾ ਲੱਭੈ। ਪਿਆਰੀ ਸਾਧ ਸੰਗਤ, ਉਹ ਸਿਮਰਨ ਕਰਨ ਵਾਲਿਆਂ ਦੇ ਸੰਯੋਗ ਵਿੱਚ ਬੈਠਾ, ਸਤਿਗੁਰ ਦਾ ਨਾਮ ਉਹਦੇ ਕੰਨਾਂ ਵਿੱਚ ਪਿਆ, ਅੱਖਾਂ ਸਾਹਮਣੇ ਮਹਾਂਪੁਰਸ਼ਾਂ ਦੇ ਦੀਦਾਰ ਹੋਏ, ਹੱਥ ਜੋੜੇ, ਮੱਥਾ ਟੇਕਿਆ। ਸਾਧੂ ਵੇਖਦੇ ਨੇ ਤੇ ਵੇਖਦੇ ਹੋਏ ਮਹਾਂਪੁਰਸ਼ਾਂ ਨੇ ਉਹਨੂੰ ਪੁੱਛ ਲਿਆ, ਕਹਿੰਦੇ ਕਿਵੇਂ ਆਇਆ? ਹੱਥ ਜੋੜੇ, ਮਹਾਂਪੁਰਸ਼ੋ ਕਿਰਪਾ ਕਰੋ, ਮੈਂ ਆਇਆ ਸੀ ਵੈਦ ਕੋਲ, ਮੇਰੇ ਸੱਪ ਲੜ ਗਿਆ ਸੀ ਮਹਾਰਾਜ, ਮੈਂ ਦਵਾਈ ਲੈਣ ਆਇਆ ਸੀ ਤੇ ਤੁਸੀਂ ਕਿਰਪਾ ਕਰ ਦਿਓ। ਮਹਾਂਪੁਰਸ਼ ਹੱਸ ਕੇ ਪ੍ਰੇਮ ਨਾਲ, ਬੜੀ ਨਿਮਰਤਾ ਨਾਲ ਤੇ ਮਿੱਠੇ ਬੋਲਾਂ 'ਚ ਕਹਿੰਦੇ ਓਏ ਸੱਪ ਲੜੇ ਤੋਂ ਹੀ ਆਉਣਾ ਸੀ। ਜਦੋਂ ਇੰਨੀ ਗੱਲ ਕਹੀ ਨਾ, ਉਹ ਆਦਮੀ ਸੋਚਾਂ ਵਿੱਚ ਪੈ ਗਿਆ, ਕਹਿੰਦਾ ਮਹਾਂਪੁਰਸ਼ੋ ਮੈਂ ਸਮਝਿਆ ਨਹੀਂ। ਹੁਣ ਇਹ ਗੱਲ ਨੂੰ ਜੇ ਪੱਲੇ ਵੀ ਬੰਨ੍ਹ ਲਈਏ ਨਾ, ਤੇ ਪਤਾ ਨਹੀਂ ਜਨਮਾਂ ਜਨਮਾਂ ਦੇ ਕਿੰਨੇ ਜਮਦੂਤਾਂ ਦੇ ਪਾਪਾਂ ਦੇ ਥਪੇੜਿਆਂ ਤੋਂ ਬਚ ਜਾਵਾਂਗੇ, ਜਨਮਾਂ ਦੀਆਂ ਟੇਢੀਆਂ ਜੂਨਾਂ ਚੋਂ ਬਚ ਜਾਵਾਂਗੇ ਜੇ ਇੰਨੀ ਕੁ ਗੱਲ ਵੀ ਪੱਲੇ ਪੈ ਗਈ। ਤੇ ਕਹਿੰਦਾ ਮਹਾਰਾਜ ਮੈਂ ਸਮਝਿਆ ਨਹੀਂ, ਮੇਰੇ ਤੇ ਕਿਰਪਾ ਕਰੋ। ਤੇ ਜਦੋਂ ਇੰਨੀ ਗੱਲ ਕਹੀ ਤੇ ਧੰਨ ਧੰਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਕਮਲਿਆ, ਜੇ ਕਿਤੇ ਪਹਿਲਾਂ ਆ ਜਾਂਦਾ ਨਾ ਤੇ ਸੱਪ ਤੈਨੂੰ ਲੜਨ ਹੀ ਨਹੀਂ ਦੇਣਾ ਸੀ। ਗੁਰੂ ਪਿਆਰੀ ਸਾਧ ਸੰਗਤ, ਮੈਂ ਫੇਰ ਕਹਾਂ, ਇੱਕ ਸੰਤ ਦੀ ਐਕਸਪਲੇਨੇਸ਼ਨ, ਇੱਕ ਸਾਧੂ ਦੀ ਵਿਆਖਿਆ ਕਰਨੀ ਬਹੁਤ ਮੁਸ਼ਕਿਲ ਹੈ। ਬਸ ਕਿਰਪਾ ਕਰਦਾ ਹੈ, ਉਹਦੀ ਉਸਤਤ ਆਪਾਂ ਗਾ ਸਕੀਏ, ਬਸ ਇੰਨੀ ਕਿਰਪਾ ਗੁਰੂ ਕਰ ਦੇਵੇ ਤੇ ਇਹੀ ਜਨਮ ਸਵੱਲਾ ਹੋ ਸਕਦਾ ਹੈ। ਪਿਆਰੀ ਸਾਧ ਸੰਗਤ, ਆਓ ਰਲ ਮਿਲ ਕੇ ਇੱਕ ਛੋਟੀ ਜਿਹੀ ਪੰਕਤੀ ਪੜ੍ਹ ਲਈਏ, ਫਿਰ ਬਾਣੀ ਨੂੰ ਵਿਰਾਮ, ਬੜੇ ਪ੍ਰੇਮ ਨਾਲ।